ਪਿਆਰੇ ਦਰਸ਼ਕੋ, ਮੈਂ ਤੁਹਾਡਾ ਆਪਣਾ vinod faqira, YouTube channel vinod faqira ਦੇ ਉੱਤੇ ਅੱਜ ਇੱਕ ਦੋਸਤ ਨਾਮ ਦੀ ਰਚਨਾ ਲੈ ਕੇ ਆਪ ਜੀ ਦੇ ਸਨਮੁਖ ਪੇਸ਼ ਹੋਇਆ ਹਾਂ ਜੀ। ਜਦੋਂ ਜ਼ਿੰਦਗੀ ਦੇ ਰਾਹਾਂ 'ਚ ਹਨੇਰਾ ਕਦੇ ਛਾਉਂਦਾ ਏ, ਹੌਸਲੇ ਦੀ ਜੋਤ ਥੋੜ੍ਹੀ ਮੱਧਮ ਪੈ ਜਾਂਦੀ ਏ, ਉਹ ਸਮਾਂ ਹੁੰਦਾ ਏ ਜਦ ਦੋਸਤ ਹੱਥ ਵਧਾਉਂਦੇ ਨੇ, ਸਾਡੀ ਉਲਝਣ ਨੂੰ ਉਹ ਆਪਣੀ ਬਣਾਉਂਦੇ ਨੇ। ਨਾ ਕਰਦੇ ਸਵਾਲ, ਨਾ ਹੀ ਮੰਗਦੇ ਹਿਸਾਬ, ਮਿਲੇ ਹੌਸਲਾ ਮਿਲ ਹੌਸਲਾ ਵਧਾਉਂਦੇ ਦੇਣ ਔਕੜਾਂ ਨੂੰ ਜਵਾਬ, ਮਿਲ ਹੌਸਲਾ ਵਧਾਉਂਦੇ ਦੇਣ ਔਕੜਾਂ ਨੂੰ ਜਵਾਬ। ਹੰਝੂ ਵੀ ਸਾਡੇ, ਹਾਸੇ ਵੀ ਨੇ ਸਾਡੇ, ਦੋਸਤੀ ਵੀ ਕਿੰਨੀ ਹੈ ਨਿਰਾਲੀ, ਚਿਹਰੇ ਪੜ੍ਹਦੀ ਸੁਖਾਲੀ। ਹੋਵੇ ਕਿਸੇ ਨੂੰ ਵੀ ਦੁੱਖ ਜਾਂ ਢਿੱਡੋਂ ਹੋਵੇ ਭੁੱਖ, ਹੋਵੇ ਕਿਸੇ ਨੂੰ ਵੀ ਦੁੱਖ ਜਾਂ ਢਿੱਡੋਂ ਹੋਵੇ ਭੁੱਖ, ਹੱਸ ਕੇ ਵੰਡਾਉਂਦੇ ਨੇ ਤੇ ਰੱਜ ਕੇ ਖਵਾਉਂਦੇ ਨੇ। ਹੋਣ ਸੱਜਣ ਜੇ ਖੁਸ਼, ਹੋਣ ਸੱਜਣ ਜੇ ਖੁਸ਼ ਤਾਂ ਜਾਣੋ ਕੋਈ ਨਹੀਂ ਦੁੱਖ। ਜਗਨ ਜਿਹੇ ਪਿਆਰੇ ਤੇ ਨਾਥਾਂ ਦੇ ਸਹਾਰੇ, ਜਗਨ ਜਿਹੇ ਪਿਆਰੇ ਤੇ ਨਾਥਾਂ ਦੇ ਸਹਾਰੇ, ਰਹਿਣ ਵਸਦੇ ਫਕੀਰਾ, ਛੂਵੇ ਕਿਸੇ ਨੂੰ ਨਾ ਕਦੇ ਕੋਈ ਦੁੱਖ, ਛੂਵੇ ਕਿਸੇ ਨੂੰ ਨਾ ਕਦੇ ਕੋਈ ਦੁੱਖ। ਇਹ ਦੋਸਤ ਪਿਆਰੇ, ਇਹ ਦੋਸਤ ਪਿਆਰੇ ਸਦਾ ਬਣਦੇ ਸਹਾਰੇ, ਇਹ ਦੋਸਤ ਪਿਆਰੇ ਸਦਾ ਬਣਦੇ ਸਹਾਰੇ। ਇਹ ਮੇਰੀ ਰਚਨਾ ਉਹ ਤਮਾਮ ਦੋਸਤਾਂ ਨੂੰ ਸਮਰਪਿਤ ਹੈ ਜੋ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਖੜ੍ਹਦੇ ਨੇ। ਇਸ ਲਈ ਜੇ ਰਚਨਾ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।